हां जी पंजाबीयो ਸਤਿ ਸ੍ਰੀ ਅਕਾਲ ਜਿਵੇਂ ਕਿ सुरेश ਨਾਮ ਦਾ ਇੱਕ ਪ੍ਰਵਾਸੀ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਅੰਦਰ ਆ ਕੇ ਇੱਕ ਵਾਰ ਬਹੁਤ ਜ਼ਿਆਦਾ ਵਾਇਰਲ ਹੋ ਜਾਂਦਾ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਵਿਕਰਮ ਸਿੰਘ ਮਜੀਠੀਆ ਦੇ ਨਾਲ ਬਹੁਤ ਵੱਡੇ ਲਿੰਕ ਕਿਉਂਕਿ ਇੱਕ ਪਾਸੇ ਪ੍ਰਵਾਸੀ ਜਿਹੜਾ ਭਈਆ ਸੀ ਉਹ ਗਦਾਰ ਨਿਕਲ ਗਿਆ ਪੰਜਾਬ ਦੇ ਅੰਦਰ ਬਹੁਤ ਸਾਰਾ ਨਾਮ ਕਮਾਇਆ ਔਰ ਦੂਜੇ ਪਾਸੇ ਗੁਰੂ ਦਾ ਜਿਹੜਾ ਕਿ ਬਾਣਾ ਪਾ ਕੇ ਉਨੇ ਕਿਹਾ ਕਿ ਮੈਂ ਪ੍ਰਚਾਰ ਕਰ ਰਿਹਾ ਗੁਰੂ ਦਾ ਕਿ ਤੁਸੀਂ ਗੁਰੂ ਵਾਲੇ ਬਣੋ ਪਰ ਦਰਸਲ ਦੇ ਵਿੱਚ ਉਹਦੀ ਗਦਾਰੀ ਦੇਖ ਕੇ ਪੂਰਾ ਪੰਜਾਬ ਹੈਰਾਨ ਹੈ ਕਿਉਂਕਿ ਇੱਕ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ ਪੰਜਾਬ ਦੇ ਅੰਦਰ ਪਹਿਲਾਂ ਹੀ ਬਹੁਤ ਸਾਰੀਆਂ ਖਬਰਾਂ ਨੇ ਤਹਿਲ ਕਮਾ ਚਾ ਦਿੱਤਾ ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਕਿਉਂਕਿ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹਾਂ ਤੇ ਪੰਜਾਬ ਦੇ ਅੰਦਰ ਪੂਰੇ ਅਕਾਲੀ ਦਲ ਦੀਆਂ ਅੱਖਾਂ ਖੁੱਲ ਗਈਆਂ ਨੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਅਕਸਰ ਕਿਹਾ ਜਾ ਰਿਹਾ ਸੀ ਕਹਿੰਦੇ ਜੀ ਨਾ ਤਾਂ ਵੱਡੇ ਪੱਦਰ ਦੇ ਉੱਤੇ ਕੋਈ ਪੈਸਾ ਹੈ ਤੇ ਨਾ ਕੋਈ ਕੇਸ ਬਣਦਾ ਪਰ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਛਾ ਦਿੱਤਾ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਇੱਕ ਜਾਨਵਰ ਦੀ ਤਰ੍ਹਾਂ ਫਸ ਗਿਆ ਤਾਂ ਹੁਣ ਇਹਨਾਂ ਬਾਦਲਾਂ ਦਾ ਤੇ ਇਹਨਾਂ ਮਜੀਠੀਆ ਦਾ ਈ ਐਂਡ ਕਹਿ ਸਕਦੇ ਆ ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਣਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਹਨਾਂ ਲੋਕਾਂ ਨੂੰ ਨਹੀਂ ਪਲਕ ਸੀ ਕਿ ਵਿਕਰਮ ਮਜੀਠੀਆ ਦੇ ਖਾਤੇ ਜਾਂ ਕੋਈ ਉਹਨਾਂ ਦੇ ਲਿੰਕ ਕਿਹੜੇ-ਕਿਹੜੇ ਲੋਕਾਂ ਦੇ ਨਾਲ ਨੇ ਕਿਵੇਂ ਜਾਲ ਬੁਣਿਆ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੇ ਦਰਾਂ ਸਾਲ ਦੇ ਵਿੱਚ ਇੱਕ ਮਾਮਲਾ ਹੋਰ ਵੀ ਨਿਕਲ ਕੇ ਸਾਹਮਣੇ ਆਇਆ ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਇੱਕ ਤਾਬਕੀ ਦਿੱਤੀ ਗਈ ਸੀ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਐਸ ਕਰਕੇ ਪੰਜਾਬ ਦੇ ਪ੍ਰਸ਼ਾਸਨ ਨੇ ਜੇਲ੍ਹ ਤੱਕ ਆਪਣਾ ਅਸਰ ਦਿਖਾ ਦਿੱਤਾ ਕਿ ਹੁਣ ਤੁਸੀਂ ਹਰ ਰੋਜ਼ ਸੁਣਦੇ ਹੋ ਕਿ ਵਿਕਰਮ ਮਜੀਠੀਆ ਦੇ ਨਾਲ ਕਿਸੇ ਵੀ ਲੀਡਰ ਜਾਂ ਇਹਨਾਂ ਦੇ ਕਿਸੇ ਵੀ ਨੇਤਾ ਜਾਂ ਇਹਨਾਂ ਦੇ ਘਰ ਦੇ ਕਿਸੇ ਮੈਂਬਰ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਜੇਲ੍ਹ ਦਾ ਪ੍ਰਸ਼ਾਸਨ ਕਹਿੰਦੇ ਨੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੰਦੇ ਪਰ ਮਾਮਲੇ ਬਹੁਤ ਵੱਡੇ ਵੱਡੇ ਨਿਕਲ ਕੇ ਆ ਗਏ ਨੇ ਹੁਣ ਮੈਂ ਜਿਹੜੀ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣ ਜਾ ਰਿਹਾ ਪੰਜਾਬ ਦੇ ਇੱਕ ਗਦਾਰ ਬੰਦੇ ਦੀ ਕਹਿ ਸਕਦੇ ਆ ਕਿਉਂਕਿ ਇੱਕ ਗਿਆਨੀ ਬੂਟਾ ਸਿੰਘ ਨੇ ਇੱਕ ਵੀਡੀਓ ਪਾਈ ਸੀ ਐਸੇ ਹੀ ਭਈਏ ਪ੍ਰਵਾਸੀ ਤੇ ਉਹ ਕਹਿੰਦੇ ਨੇ ਕਹਿੰਦਾ ਇੱਕ ਦਿਨ ਇਸ ਤੇ ਜੂਤ ਫਿਰੂਆ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਸੱਚ ਆ ਜਾਣਾ ਸੋ ਗੱਲ ਸੱਚ ਹੋ ਗਈ ਹੈ ਗਾਂਧੀ ਬੂਟਾ ਸਿੰਘ ਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੇ ਪ੍ਰਵਾਸੀ ਦੇ ਉੱਤੇ ਸਾਡੇ ਪੰਜਾਬ ਦੇ ਲੋਕ ਭਰੋਸਾ ਕਰ ਰਹੇ ਨੇ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਤੋਂ ਸਿੱਖੀ ਤੁਸੀਂ ਸਿੱਖੋਗੇ ਤੁਸੀਂ ਇਸ ਤੋਂ ਨਾਮ ਦਾ ਪ੍ਰਚਾਰ ਕਰਾਓਗੇ ਬਹੁਤ ਸਾਡੇ ਸਾਰੇ ਹੋਰ ਵੀ ਪੰਜਾਬ ਦੇ ਅੰਦਰ ਗ੍ਰੰਥੀ ਨੇ ਬਹੁਤ ਸਾਰੇ ਹੋਰ ਵੀ ਸਮਾਜ ਦੇ ਵਿੱਚ ਇਹ ਲੋਕ ਨੇ ਇਹੋ ਜਿਹੇ ਬੁੱਧੀਜੀਵੀ ਜਿਹੜੇ ਕਿ ਸਾਡੇ ਸਮਾਜ ਨੂੰ ਚੰਗੀ ਸਿੱਖਿਆ ਦੇ ਸਕਦੇ ਸੀ ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਵੀ ਦੋਸ਼ੀ ਹੁੰਦਾ ਜਿਵੇਂ ਕਿ ਬਾਦਲਾਂ ਦੇ ਨਾਲ ਪਹਿਲਾ 25 ਸਾਲ ਰਲ ਕੇ ਚੱਲਿਆ ਪੰਜਾਬ ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ ਅੱਜ ਉਹਨਾਂ ਕਾਲੀਆਂ ਨੂੰ ਮਿੱਟੀ ਦੇ ਵਿੱਚ ਕਿਉਂ ਮਲਾਇਆ ਇਹ ਤੁਹਾਡੇ ਸਾਹਮਣੇ ਆ ਬਿਲਕੁਲ ਐਸੇ ਹੀ ਪ੍ਰਕਾਰ ਉਹ ਪ੍ਰਵਾਸੀ ਭਈਆ ਆਪਣੇ ਪੈਰ ਪਸਾਰਦਾ ਜਾ ਰਿਹਾ ਸੀ ਜਿਵੇਂ ਕਿ ਗਿਆਨੀ ਬੂਟਾ ਸਿੰਘ ਨੇ ਕਿਹਾ ਉਹ ਬਿਲਕੁਲ ਗੱਲਾਂ ਸੱਚ ਹੋ ਚੁੱਕੀਆਂ ਨੇ ਤੇ ਮੈਂ ਤੁਹਾਨੂੰ ਇਹਦੀ ਅੱਜ ਰਿਕਾਰਡਿੰਗ ਵੀ ਸੁਣਾਉਣ ਜਾ ਰਿਹਾ ਹਾਂ ਇਸ ਰਿਕਾਰਡਿੰਗ ਦੇ ਵਿੱਚ ਇੱਕ ਬਹੁਤ ਵੱਡਾ ਆਫਰ ਇਸ ਪ੍ਰਵਾਸੀ ਨੇ ਕੀ ਕੀਤਾ ਸਾਡੇ ਲੋਕਾਂ ਦੇ ਨਾਲ ਪੱਤਰਕਾਰਾਂ ਦੇ ਨਾਲ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੇ ਲਿੰਕ ਕਿਵੇਂ ਜੁੜਦੇ ਨੇ ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਵੇਖੋਗੇ ਸੁਣੋ ਇਹ ਕਰਦੇ ਹੋ ਕਿ ਨਾਮ ਜਪੋ ਸਿੰਘ ਸਜੋ ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ ਤੁਸੀਂ ਉਹ ਤੋਂ ਪੈਸੇ ਮੰਗਦੇ ਹੋ ਤਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ ਤੇ ਉਹ ਸਾਨੂੰ ਦੱਸੋ ਜੀ ਫਿਰ ਐ ਆ ਜਾਓ ਸਾਡੇ ਕੋਲ ਆਓ ਅੱਛਾ ਅੱਜ ਇਹ ਸੇਵਾ ਦਾ ਸੇਵਾ ਦਾ ਸੇਵਾ ਦਾ ਪ੍ਰਚਾਰ ਹੀ ਕਰਨਾ ਵਾ ਨਾ ਇਹਦੇ ਬਾਰੇ ਵੀ 10000 ਕਿਤੇ ਵੀ ਜਿਹੜੀ ਗੱਲ ਰਹੀ ਹੈ ਆ ਬਸ ਨਹੀਂ ਆਈ ਤੁਸੀਂ ਕੰਤਾਰ ਆਏ ਨਾ ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ ਤਾਂ ਮੈਂ 10000 ਤੋਂ ਸ਼ੁਰੂ ਕਰਾਂ 10 ਸੌਣਿਆ ਪੰਜਾਬ ਵਾਲੇ ਇਹ ਉਹ ਪ੍ਰਵਾਸੀ ਹੈ ਜਿਹੜੇ ਦਾ ਇੱਕ ਵੀਡੀਓ ਵਾਇਰਲ ਹੁੰਦਾ ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ ਗੁਰੂ ਵਾਲਾ ਬਣੀਏ ਇਹ ਉਹਦੀ ਮਤਲਬ ਬਾਸ਼ਾ ਦੇ ਵਿੱਚ ਦੱਸ ਰਿਹਾ ਤਾਂ ਹੁਣ ਦੇਖੋ ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀਆਂ ਬੇਅਦਬੀਆਂ ਬਹੁਤ ਸਾਰੀਆਂ ਹੋਈਆਂ ਪਰ ਜੇਕਰ ਕੋਈ ਗੁਰੂ ਦੇ ਨਾਮ ਨੂੰ ਯੂਜ਼ ਕਰਕੇ ਇਸਤੇਮਾਲ ਕਰਕੇ ਵਰਤ ਕੇ ਐਸੀ ਛਵੀ ਬਣਾ ਦੇਵੇ ਕਿ ਪੰਜਾਬ ਦੇ ਲੋਕਾਂ ਨੂੰ ਜਿਹੜੇ ਸਾਡੇ ਹੀ ਪੰਜਾਬ ਦੇ ਗ੍ਰੰਥੀ ਜਾਂ ਪੰਜਾਬ ਦੇ ਬੁੱਧੀਜੀਵੀ ਲੋਕ ਜਿਵੇਂ ਕਿ ਗਿਆਨੀ ਬੂਟਾ ਸਿੰਘ ਦੀ ਗੱਲ ਮੈਨੂੰ ਯਾਦ ਆ ਗਈ ਹੈ ਕਿ ਭਾਈ ਇਹ ਪ੍ਰਵਾਸੀ ਦੇ ਇੱਕ ਦਿਨ ਯੂਤ ਫਿਰੂ ਆ ਤੇ ਤੁਸੀਂ ਫੇਰੋਂਗੇ ਪੰਜਾਬ ਦੇ ਲੋਕ ਕਿਉਂਕਿ ਹੁਣ ਇਹ ਪ੍ਰਵਾਸੀ ਤੋਂ ਸਿੱਖੋਗੇ ਤੁਸੀਂ ਆਪਣੀ ਸਿੱਖੀ ਦੇ ਢੰਗ ਲੋਕੇ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਹੁਣ ਅੱਖਾਂ ਖੁੱਲ ਗਈਆਂ ਨੇ ਕਿ ਪ੍ਰਵਾਸੀ ਨੇ ਇੱਕ ਪੱਤਰਕਾਰ ਨੂੰ ਡਿਮਾਂਡ ਕੀਤੀ ਹੈ ਕਹਿੰਦਾ ਜੇਕਰ ਮੇਰੀ ਇੰਟਰਵਿਊ ਕਰਨੀ ਆ ਗੁਰੂ ਸਾਹਿਬ ਦੀ ਸ਼ਬਦਾਂ ਦੇ ਉੱਤੇ ਕੋਈ ਗੱਲ ਕਰਨੀ ਆ ਤਾਂ ਮੈਂ 10000 ਰੁਪਏ ਆਪਣੀ ਡਿਮਾਂਡ ਕਰਦਾ ਤੇ ਆਫਰ ਕਰਦਾ ਕਿ ਮੈਂ 10000 ਰੁਪਏ ਲਵਾਂਗਾ ਤਾਂ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਅੰਦਰ ਇਹ ਪ੍ਰਵਾਸੀ ਪ੍ਰਵਾਸੀ ਹੀ ਰਹਿਣਗੇ ਪੰਜਾਬ ਦੀ ਧਰਤੀ ਦੇ ਉੱਤੇ ਜੰਮੇ ਜਾਇਆਂ ਨੂੰ ਜਿਹੜੇ ਸਾਡੇ ਬੁੱਧੀਜੀਵੀ ਤੇ ਗ੍ਰੰਥੀ ਲੋਕ ਦੇ ਉਹਨਾਂ ਦੇ ਸਾਡੇ ਲੋਕ ਭਰੋਸਾ ਨਹੀਂ ਕਰਦੇ ਤੇ ਆ ਪ੍ਰਵਾਸੀ ਦੇ ਉੱਤੇ ਭਰੋਸਾ ਕਰਨ ਚੱਲੇ ਸੀ ਤੇ ਆ ਤੁਹਾਡੇ ਸਾਹਮਣੇ ਆ ਪ੍ਰਵਾਸੀ ਦਾ ਕਾਰਨਾਮਾ ਆਪਣੀ ਜੁਬਾਨ ਦੇ ਵਿੱਚੋਂ ਸੁਣਾ ਦਿੱਤਾ ਤੁਹਾਨੂੰ ਕਿ ਉਹਨੇ ਕਿਹਾ ਕੀ ਸੀ ਤਾਂ ਹੁਣ ਦੂਜੇ ਪਾਸੇ ਆਜੋ ਵੀ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਹਾਕਾਰ ਮੱਚੀ ਆ ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਕਿ ਬਾਹਰੋਂ ਅੰਦਰੋਂ ਵੀ ਹੋ ਸਕਦੇ ਨੇ ਜਿਵੇਂ ਕਿ ਕਹਿੰਦੇ ਜੀ 13000 ਪਿੰਡ ਪੰਜਾਬ ਦਾ 6 ਕਰ ਇੱਕ ਪਿੰਡ ਦੇ ਵਿੱਚ ਚਾਰ ਬੰਦੇ ਵੀ ਲਾਈਏ ਤਾਂ 13 ਦੂਣਾ 26 ਤੇ 26 ਦੂਣਾ 52000 ਬੰਦਾ ਵਿਕਰਮ ਸਿੰਘ ਮਜੀਠੀਆ ਨੇ ਛੱਡਿਆ ਸੀ ਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲਿੰਕ ਸੀ ਉਹ ਇੱਕ ਇੱਕ ਕਰਕੇ ਸਾਹਮਣੇ ਆ ਰਹੇ ਨੇ ਇੱਕ ਬੰਦਾ ਫੜਿਆ ਜਾਂਦਾ ਜਿਹੜਾ ਕਿ ਖੰਨੇ ਤੋਂ ਹੁੰਦਾ ਤਾਂ ਉਸ ਦੀ ਸਮ ਦੇ ਨਾਲ ਵਿਕਰਮ ਸਿੰਘ ਮਜੀਠੀਆ ਦਾ ਇਹ ਕਾਲਾ ਸਮਰਾਜ ਤੇ ਕਾਲਾ ਧੰਦਾ ਚੱਲ ਰਿਹਾ ਸੀ ਤਾਂ ਹੌਲੀ ਹੌਲੀ ਬਿਕਰਮ ਸਿੰਘ ਮਜੀਠੀਆ ਦੀਆਂ ਜ਼ਿੰਦਗੀ ਦੀਆਂ ਪੋਲਾਂ ਖੋਲਣੀਆਂ ਸ਼ੁਰੂ ਹੋ ਗਈਆਂ ਨੇ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਪੰਜਾਬ ਦੀ ਵਿਜੀਲੈਂਸ ਬਿਊਰੋ ਜਿਨ੍ਹਾਂ ਨੂੰ ਇੱਕ ਚੱਕਮਾ ਦੇਣ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ ਕਿਉਂਕਿ ਬੰਗਲੌਰ ਤੋਂ ਵਕੀਲ ਬੁਲਾਏ ਜਾਂਦੇ ਨੇ ਕਰੋੜਾਂ ਰੁਪਈਆ ਦੀ ਫੀਸ ਦਿੱਤੀ ਜਾਂਦੀ ਆ ਤੇ ਉਸ ਵਕੀਲ ਨੂੰ ਇੱਕ ਗੱਲ ਕਹੀ ਜਾਂਦੀ ਆ ਕਿ ਮੇਰੀ ਜ਼ਮਾਨਤ ਸਾਡੇ ਪੰਜਾਬ ਦੇ ਵਕੀਲ ਸਾਡੇ ਆਪਣੇ ਬੁਲਾਰੇ ਮੇਨ ਮੁਖ ਜਿਹੜੇ ਕਿ ਅਰਸ਼ਦੀਪ ਕਲੇਰ ਨੇ ਉਬੀ ਨਹੀਂ ਕਰਵਾ ਸਕਦੇ ਤਾਂ ਹੁਣ ਤੁਸੀਂ ਮੇਰੀ ਜ਼ਮਾਨਤ ਕਰਵਾਉਣੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਕਰੋੜਾ ਰੁਪਏ ਪਹਿਲਾਂ ਹੀ ਫੀਸ ਦਿੱਤੀ ਗਈ ਹੈ ਤਾਂ ਦੇਖੋ ਵਕੀਰ ਨੇ ਕੁੰਡੀ ਦਾ ਇੱਕ ਦਾ ਪੇਚ ਕੀ ਖੇਡਿਆ ਸੀ ਜੱਜ ਦੇ ਸਾਹਮਣੇ 2007 ਤੋਂ ਲੈ ਕੇ 2017 ਤੱਕ ਦਾ ਯਾਨੀ 10 ਸਾਲ ਦਾ ਪੂਰਾ ਚੱਠਾ ਸਾਹਮਣੇ ਰੱਖ ਦਿੱਤਾ ਉਹਦੇ ਵਿੱਚ ਦੱਸਿਆ ਕਿ ਭਾਈ ਮੇਰਾ ਕਲਾਇੰਟ નિર્ਦੋਸ਼ ਹੈ ਪਰ ਵਿਕਰਮ ਸਿੰਘ ਮਜੀਠੀਆ ਨੂੰ ਅਦਾਲਤਾਂ ਵੀ ਜਾਣਦੀਆਂ ਨੇ ਸਰਕਾਰ ਵੀ ਜਾਣਦੀ ਹੈ ਪੰਜਾਬ ਦੇ ਸਾਡੇ ਸਾਰੇ ਲੋਕ ਜਾਣਦੇ ਨੇ ਕਿ ਭਾਈ ਇਹ ਚਿੱਟੇ ਦਾ ਤਸਕਰਤਾ ਹੈਗਾ ਪੰਜਾਬ ਦੀਆਂ ਲੋਕਾਂ ਦੇ ਪੰਜਾਬ ਦੀਆਂ ਮਾਵਾਂ ਦੇ ਤੇ ਪੰਜਾਬ ਦੀਆਂ ਭੈਣਾਂ ਦੇ ਘਰਾ ਮਾਰੇ ਨੇ ਮਾਵਾਂ ਦੇ ਪੁੱਤ ਮਾਰੇ ਨੇ ਜਿਹੜੇ ਕਿ ਅੱਜ ਰਖੜੀ ਦਾ ਤਿਹਾੜ ਮਨਾਉਣ ਤੇ ਵੀ ਹੋ ਰੋ ਰਹੇ ਸੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਨੇ ਮਾਰੇ ਕਹਿੰਦੇ ਜੀ ਹਰਸ ਅਮਰਤਖੌਰ ਬਾਦਲ ਤਾਂ ਕਹਿੰਦੇ ਬਾਗੀ ਆ ਉੱਤੋਂ ਕਹਿੰਦੀ ਮੇਰੀਆਂ ਗੱਡੀਆਂ ਰੋਕਤੀਆਂ ਮੈਨੂੰ ਫਾਇਦਾ ਲਾਉਣਾ ਪਿਆ ਦੇਖੋ ਇਹਨਾਂ ਦਾ ਰਤਵਾ ਕੀ ਆ ਪੰਜਾਬ ਵਾਲਿਓ ਸਮਝੋ ਗੱਲ ਨੂੰ ਜਿਹੜੇ ਲੋਕ ਪੈਦਲ ਚੱਲਣ ਤੋਂ ਕਹਿੰਦੇ ਨੇ ਅਸੀਂ ਪੈਦਲ ਚੱਲਦੇ ਆ ਸਾਡੀਆਂ ਗੱਡੀਆਂ ਨਹੀਂ ਅੰਦਰ ਆਉਣ ਦਿੱਤੀਆਂ ਤੁਹਾਡੇ ਪੰਜਾਬ ਦਾ ਕੁਝ ਨਹੀਂ ਬਣਾ ਸਕਦੇ ਸੋ ਜਿਹੜੇ ਸਾਡੇ ਪੰਜਾਬ ਦੇ ਅੰਦਰ ਬਲਾਰੇ ਕੋਈ ਬੋਲਦੇ ਨੇ YouTube ਤੇ ਹੋਣ ਚਾਹੇ ਕਿਸੇ ਵੀ ਪਲੇਟਫਾਰਮ ਤੇ ਹੋਣ ਉਹਨਾਂ ਲੋਕਾਂ ਨੂੰ ਕੁਛ ਨਾ ਕੁਝ ਸਮਝਣ ਦੀ ਕੋਸ਼ਿਸ਼ ਕਰੋ ਖਾਸ ਕਰਕੇ ਮੈਂ ਗੱਲ ਕਰ ਰਿਹਾ ਜਿਵੇਂ ਕਿ ਗਿਆਨੀ ਬੂਟਾ ਸਿੰਘ ਗੱਲਾਂ ਜਿਹੜੀਆਂ ਕਹਿੰਦੇ ਨੇ ਬਹੁਤ ਸਾਰੀਆਂ ਸੱਚ ਨੇ ਕਿਉਂਕਿ ਆਹ ਜਿਹੜਾ ਪ੍ਰਵਾਸੀ ਹੈ ਇਹਦੀ ਪੂਰੀ ਸੱਚੀ ਕਹਾਣੀ ਬੂਟਾ ਸਿੰਘ ਨੇ ਪਹਿਲਾਂ ਹੀ ਦੱਸ ਦਿੱਤੀ ਸੀ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਾ ਕੇ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ